ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਪਿੰਡ ਥਰੀਏਵਾਲ ਪਹੁੰਚ ਚੁੱਕੇ ਆ ਫੌਜੀ ਸਾਹਿਬ ਕੋਲ ਜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਦੇਖੋ ਅੱਜ ਵੀ ਬਾਈਆਂ ਕੋਲ ਕੋਈ 6-7 ਦੇ ਲਗਭਗ ਗਾਵਾਂ ਸੇਲ ਆ, ਹਰੇਕ ਮੇਲ ਦੀ ਆ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ?
ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਹੋਰ ਭਾਜੀ ਠੀਕ ਠਾਕ ਜੀ?
ਬਸ ਠੀਕ ਹੈ ਜੀ, ਵਧੀਆ।
ਕਿਰਪਾ ਕਿਰਪਾ ਬਾਬੇ ਦੀ।
ਵੇਖਿਆ ਮਾਂ ਪਿੱਛੇ ਦਾ ਜੀ?
ਆ ਵੇਖ ਕੇ ਸੰਦੀਪ ਜੀ, ਮਾਂ ਤੁਹਾਨੂੰ ਪਤਾ ਟਾਈਮ ਲੱਗਦਾ ਉਸੇ ਵੇਲੇ ਵੀਡੀਓ ਚੜਨ ਦੀ ਦੇਰ ਹੁੰਦੀ।
ਬਿਲਕੁਲ ਜੀ।
ਹੋਰ ਸੁਣਾਓ ਗੱਲਾਂ ਬਾਤਾਂ?
ਬਸ ਠੀਕ ਹੈ ਜੀ, ਸਭ ਠੀਕ ਹੈ।
ਗਰਮੀ ਤੇ ਲੱਗਣ ਡਈ?
ਅੱਜ ਤਾਂ ਹੈ ਨਹੀਂ, ਮੀਂਹ ਪੈ ਗਿਆ ਤੁਹਾਡੇ ਵੈਸੇ?
ਮੀਂਹ ਵਾਹਵਾ ਪਿਆ, ਰਾਤੀ ਵੀ ਪਿਆ, ਦੋ ਟਾਈਮ ਪੈ ਗਿਆ।
ਰਾਤ ਨਹੀਂ ਪਿਆ।
ਨਹੀਂ, ਬੜੀ ਮਹਾਰਾਜ ਦੀ ਕਿਰਪਾ ਹੋ ਗਈ। ਚਲੋ ਹੁਣ ਝੋਨਾ ਝਾਨਾ ਬੂਟੇ ਬਾਟੇ ਲਾ ਲਾਂਗੇ ਹੁਣ।
ਠਰ ਗਏ ਧਰਤੀ ਨਾ ਜੀ।
ਉੱਦਾਂ ਤੇ ਸਾਡਾ ਜੀ ਨਹੀਂ ਕਰਨ ਡਿਆ, ਇਹ ਢੀਠ ਜਿਹੇ ਹੋਏ ਆ ਜੇ ਵੀ ਚੱਲ ਹੋਰ ਦਿਹਾੜੀ ਖਲੋਈ ਆ, ਮੀਂਹ ਪੈ ਹੀ ਲੈਣ ਦੀ।
ਹੈ। ਚਲੋ ਚਲੋ, ਬਿਲਕੁਲ ਬਿਲਕੁਲ ਜੀ, ਬਿਲਕੁਲ। ਬਸ ਠੀਕ। ਅੱਜ ਜੀ?
ਅੱਜ ਗਾਵਾਂ ਤੇ ਸੰਦੀਪ ਸਿੰਘ ਐਵੇਂ ਨਿੱਕੀਆਂ ਮੋਟੀਆਂ ਛੇਕ ਹੈਗੀਆਂ ਵਾ।
ਹਾਂਜੀ।
ਅਸੀਂ ਵੀ ਹੁਣ ਝੋਨਾ ਝਾਨਾ ਲਾਉਣਾ, ਗੱਲ ਇਹ ਵੀ ਚਲੋ ਕੰਮ ਮੁੱਕ ਜੇ, 2-4 ਦਿਨ ਫਿਰ ਰੈਸਟ ਵੱਜ ਜਾਣੀ ਆ ਤੇ ਵਿਚਾਰ ਇਹ ਬਣੀ ਵੀ ਚੱਲ ਜਿਹੜੀਆਂ ਹੈਗੀਆਂ ਪਾ ਲਈਏ।
ਹਾਂ ਚਲੋ ਰੈਸਟ ਵਾਜੂ ਵਿੱਚ, ਹਾਂ ਰੈਸਟ ਵਾਜੂਗੀ। ਬਿਲਕੁਲ ਜੀ, ਬਿਲਕੁਲ।
ਬਾਕੀ ਸੰਦੀਪ ਸਿੰਘ ਪਿੰਡ ਆਪਣਾ ਥਰੀਏਵਾਲ ਆ, ਥਰੀਏਵਾਲ ਚੌਂਕ, ਚੌਂਕ ਦੇ ਵਿੱਚ ਰਿਹਾਇਸ਼ ਆਪਣੀ।
ਚੌਂਕ, ਹਾਂਜੀ।
ਜ਼ਿਲ੍ਹਾ ਹੈਗਾ ਆਪਾਂ ਨੂੰ ਅੰਮ੍ਰਿਤਸਰ, ਹਲਕਾ ਮਜੀਠਾ ਪੈਂਦਾ, ਜੈਂਤੀਪੁਰ ਵੀ ਲਾਗੇ ਆ, ਕੱਥੂ ਨੰਗਲ ਟੋਲ ਪਲਾਜ਼ਾ ਵੀ ਲਾਗੇ ਹੀ ਆ। ਜਿਹਨੇ ਵੀ ਆਉਣਾ ਭੈਣ ਭਰਾ ਨੇ ਫੋਨ ਕਰਕੇ ਆਓ, ਕਿਉਂਕਿ ਹੁਣ ਥੋੜ੍ਹਾ ਜਿਹਾ ਕੰਮ ਕੁਮ ਚ ਲੱਗ ਜਾਣਾ, ਜੇ ਮਾਲ ਨਾ ਹੋਵੇ ਫੇਰਾ ਨਾ ਪਏ।
ਹਾਂ ਬਿਲਕੁਲ ਜੀ।
ਮੇਰੀ ਕੋਸ਼ਿਸ਼ ਹੁੰਦੀ ਵੀ ਜਿਹੜਾ ਭੈਣ ਭਰਾ ਆਉਣ ਵਾਲਾ ਨਾ ਮੁੜ ਕੇ ਨਾ ਜਾਵੇ, ਤੇ ਇਸ ਕਰਕੇ ਬਾਰ-ਬਾਰ ਕਹੀ ਜਾਂਦਾ ਪਿੰਡ ਜਿਹੜਾ ਵਾ ਥਰੀਏਵਾਲ ਚੌਂਕ ਆ।
ਹਾਂਜੀ ਹਾਂਜੀ। ਮੁੜ ਕੇ ਨਾ ਜਾਵੇ।
ਤੇ ਇੱਕ ਕੱਲ੍ਹ ਪਰਸੋਂ ਬੰਦੇ ਗਲਤੀ ਕਰ ਗਏ, ਉਹ ਪੰਜ ਗਰਾਈਆਂ ਵਾਲੇ ਥਰੀਏਵਾਲ ਚੱਲ ਗਏ।
ਚੌਂਕ।
ਇਹ ਥਰੀਏਵਾਲ ਮਜੀਠੇ ਹਲਕੇ 'ਚ ਪੈਂਦਾ, ਦੋ ਥਰੀਏਵਾਲ, ਇੱਕ ਉੱਧਰ ਆ, ਉਹ ਹੈਗਾ ਵਾ ਮਿਲਕ ਪਲਾਂਟ ਵੇਰਕੇ ਵਾਲਿਆਂ ਦਾ, ਉੱਥੇ ਪਲਾਂਟ ਵੀ ਆ।
ਅੱਛਾ। ਹਾਂ ਅੱਛਾ, ਇੱਕ ਉੱਧਰ ਆ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹ ਕਈ ਵਾਰੀ ਬੱਸਾਂ ਵਾਲੇ ਵੀ ਭੁਲੇਖਾ ਖਵਾ ਦਿੰਦੇ। ਇੱਕ ਬੰਦਾ ਪਿੱਛੇ ਜੇ ਵੀ ਥਰੀਏਵਾਲ ਵਿਚਾਰਾ ਇੱਥੋਂ ਲੱਭਦਾ ਲੱਭਦਾ ਤੇ ਉੱਥੇ ਚੱਲ ਗਿਆ ਬੱਸ ਤੇ, ਮਤਲਬ ਭੁਲੇਖਾ ਪੈ ਜਾਂਦਾ। ਥਰੀਏਵਾਲ ਦੋ ਨੇ, ਇੱਕ ਬਟਾਲੇ 'ਚ ਆ ਤੇ ਇੱਕ ਮਜੀਠੇ 'ਚ ਆ।
ਹਾਂਜੀ ਹਾਂਜੀ, ਬਟਾਲੇ ਬੜੀ ਠੀਕ ਹੈ।
ਹਾਂਜੀ, ਤੇ ਬਾਕੀ ਸੰਦੀਪ ਜੀ ਗੱਲਾਂ ਬਾਤਾਂ ਤੇ ਇਹੋ ਹੀ ਆ। ਮਾਲ ਮੂਲ ਚਲੋ ਆਪਣੇ ਵੱਲੋਂ ਤੇ ਬੜੀ ਕੋਸ਼ਿਸ਼ ਕਰੀਦੀ ਵਧੀਆ ਲਈਏ, ਬਾਕੀ ਗਾਹਕਾਂ ਨੂੰ ਪਤਾ ਹੋਊਗਾ।
ਬਿਲਕੁਲ ਜੀ। ਬਸ ਜੀ ਬਸ।
ਬਾਕੀ ਸਾਰੇ ਭੈਣ ਭਰਾ ਬਹੁਤ ਪਿਆਰ ਕਰਦੇ ਨੇ ਤੇ ਵੀਡੀਓ ਵੇਖਣ ਵਾਲੇ ਬੰਦੇ ਜਿਹੜੇ ਬੜਾ ਚਲੋ ਪਿਆਰ ਵੀ ਸ਼੍ਰੇਆ ਦਿਆ। ਤੇ ਮੋਬਾਈਲ ਨੰਬਰ ਆਪਣਾ 9814178121, 9814178121। ਹੁਣ ਨਾ ਗੁੱਸਾ ਕਰਿਓ ਜੇ ਕਿਤੇ ਬਾਈ ਦੀ ਵੇ ਨਾ ਚੁੱਕਿਆ ਫੋਨ, ਕਿਸੇ ਵੇਲੇ ਟਰੈਕਟਰ ਟਰੂਟਰ ਤੇ ਹੋ ਸਕਦੇ ਆ, ਤੇ ਮੈਂ ਕੋਸ਼ਿਸ਼ ਕਰਾਂਗਾ ਮੈਂ ਲਾ ਲਾਂਗਾ, ਪਰ ਥੋੜ੍ਹਾ ਜਿਹਾ ਹੁਣ ਬਿਜੀ ਸ਼ਡਿਊਲ ਚੱਲ ਪੈਣਾ ਤੇ ਹੁਣ ਝੋਨੇ ਦਾ ਜਿਹੜਾ ਭੈਣ ਭਰਾ ਵੀਡੀਓ ਹੀ ਵੇਖਿਓ, ਤੇ ਉਹ ਜਿਹੜੀ ਵੀਡੀਓ ਪਏਗੀ ਪਏਗੀ, ਫੇਰ ਵੀਡੀਓ ਦੋਵਾਂ ਨੂੰ ਪਵੇ, ਤਿੰਨਾਂ ਨੂੰ ਪਵੇ, ਪਤਾ ਨਹੀਂ ਟਾਈਮ ਲੱਗਣ ਤੇ ਗੱਲ।
ਹਾਂਜੀ ਹਾਂਜੀ ਹਾਂਜੀ। ਬਿਲਕੁਲ, ਚੱਲ ਝੋਨੇ ਦਾ ਕੰਮ ਆ ਜੀ ਫਿਰ। ਹਾਂਜੀ। ਬਿਲਕੁਲ, ਕੋਈ ਨਹੀਂ ਪਤਾ।
ਹੁਣ ਅਜੇ ਆਪਣੀ ਪਨੀਰੀ ਛੋਟੀ ਲੇਬਰ ਤੇ ਆਈ ਆ, ਲੇਬਰ ਹੋਰਨਾਂ ਦੇ ਡਾਈ ਆ, ਆਪਣਾ ਵੀ ਦੋਵਾਂ ਤਿੰਨਾਂ ਦਿਨਾਂ 'ਚ ਪਾਣੀ ਛੱਡ ਦੇਣਾ ਉਹਦਾ।
ਹੂੰ।
ਤੇ ਬਾਕੀ ਸੰਦੀਪ ਸਿੰਘ ਆਜੋ ਪਹਿਲਾਂ ਮਾਲ ਵਿਖਾਈਏ।
ਚਲੋ ਆ ਜਾਓ ਜੀ। ਇਹ ਜੀ ਗੱਭਣੀ ਹੈ ਜੀ?
ਇਹ ਸੰਦੀਪ ਸਿੰਘ ਗੱਭਣਾਂ ਗਾਵਾਂ ਦੋ, ਦੋ ਕੁ ਵਿੱਚ ਇੱਕ ਤੋਕੜ ਗੱਭਣ, ਇੱਕ ਵੱਛੀ ਵੀ ਘਰ ਕੱਚੀ ਆਪਣੇ ਘਰ ਦੀ ਆ, 5-4 ਮਹੀਨੇ ਉਹ ਵੀ ਦੇ ਦੇਣੀ।
ਅੱਛਾ। ਹਾਂਜੀ, ਲਓ ਜੀ।
ਮਾਲ ਮਤਲਬ ਵੇਚਣਾ ਵੀ ਡੰਗਰ ਘਰ ਤੇ ਕਰਨੇ ਵੀ ਹੁਣ ਥੋੜਾ ਕੰਮ ਦੇ ਦੇਣਾ।
ਬਿਲਕੁਲ ਬਿਲਕੁਲ ਜੀ। ਲਓ ਵੇਖੋ ਕਰਾਂ
ਪਾਣੀ ਪੀਣ ਬੜੀ ਚੰਗੀ ਸੰਦੀਪ ਸਿੰਘ ਗਾਂ।
ਚੰਗੀ।
ਹਾਂ, ਦੁੱਧ 20-22 ਕਿਲੋ ਤੇ ਕੱਢ ਦੇਗੀ।
ਫੌਜੀ ਸਾਹਿਬ ਕਿੰਨੇ ਘਰ ਦੀ ਦੁੱਧ 20-22 ਕਿਲੋ ਨਾ ਜੀ।
ਅਜੇ ਟਾਈਮ ਲੈ ਜੂ ਜੀ।
ਆਹ ਟਾਈਮ 10-12 ਦਿਨ ਲੈ ਜਾਓ ਜੀ।
ਲੈ ਆ ਜਾਓ।
ਬਾਕੀ ਹੈ ਬੜੀ ਚੰਗੀ ਸੰਦੀਪ ਜੀ, ਸਾਂਭ ਸੁੰਭ ਘੱਟ ਹੋਈ ਹੈ, ਲਿੱਸੀ ਆ ਸੰਦੀਪ ਸਿੰਘ, ਹੋਰ ਕੋਈ ਗੱਲ ਨਹੀਂ।
ਬਿਲਕੁਲ ਜੀ।
ਸੀਲ ਠੰਡੀ ਬੜੀ ਸੰਦੀਪ ਸਿੰਘ।
ਬੱਦਲ ਫੇਰ ਆਈ ਜਾਂਦਾ।
ਚਲੋ ਮਹਾਰਾਜ ਦੀ ਕਿਰਪਾ ਜੀ, ਪੈਣਾ ਚਾਹੀਦਾ ਬੱਦਲ ਤੇ ਜਿੰਨਾ ਥੋੜਾ
ਜ਼ਰੂਰੀ ਹੈ ਜੀ ਹੁਣ ਤਾਂ, ਉਹਨਾਂ ਜ਼ਰੂਰਤ ਜ਼ਰੂਰੀ ਹੈ। ਹਾਂਜੀ ਫਿਰ
ਸੰਦੀਪ ਜੀ। ਬਾਕੀ ਸੀਲ ਸੂਲ ਵੱਲੋਂ ਆ ਹੋਇਆ ਜੇ ਨਾ, ਆਹ ਚੀਜ਼ਾਂ ਸਭ ਭਰਨੀਆਂ ਵੀ ਤੁਹਾਨੂੰ ਪਤਾ ਐਚ ਐਫ ਇਹ ਕਿਹੜੀ ਦੂਜੀ, ਹੁਣ ਇਹਨਾਂ ਦਾ ਟਾਈਮ ਆ ਗਿਆ, ਹੁਣ ਮੀਂਹ ਮੂੰਹ ਪੈਣ ਡਿਆ ਪਏ, ਹੁਣ ਇਹਨਾਂ ਨੇ ਕਰਮਾਂ ਵਾਲੀਆਂ ਤਾਰ ਦੇਣਾ।
ਬੰਨੇ ਅੱਛਾ, ਬਿਲਕੁਲ ਬਿਲਕੁਲ ਆ ਗਿਆ। ਹਾਂਜੀ,
ਸੰਦੀਪ ਜੀ ਮੁੱਲ ਅੱਜ ਬਹੁਤਾ ਨਹੀਂ ਕਰਨਾ, ਐਂ ਜਾਣ ਵਾਲੀ ਕਰਨਾ।
ਬਿਲਕੁਲ ਐਂ ਜਾਣਾ।
48,000 ਮੁੱਲ ਆ, 45 ਦੀ ਦੇ ਦੇਣੀ, ਠੀਕ ਹੈ, ਇਹ ਨਹੀਂ ਦੇਣੀ 70।
ਜਾਣ ਦੋ, ਬਿਲ ਨਹੀਂ ਦੇਣੀ, ਬਿਲਕੁਲ ਸਹੀ ਗੱਲ।
ਹਾਂ ਬਾਕੀ ਆਏ ਗਿਆ ਤਾਂ ਮਾਨਤਾਨ ਫੇਰ ਕਰ ਦਾਂਗੇ। ਅੱਜ ਅਸੀਂ ਨਫੇ ਨੂਫੇ ਨਹੀਂ ਲੈਣੇ, ਅੱਜ ਅਸੀਂ ਬਸ ਵੇਚਣ ਦੀ ਗੱਲ ਹੈ।
ਲੋ ਵੇਖ ਲਓ, ਲਓ ਜੀ, ਬਸ ਠੀਕ ਆ।
ਆ ਵੀ ਗਾਂ ਬਹੁਤ ਚੰਗੀ ਸੰਦੀਪ ਸਿੰਘ, ਵੇਖੋ ਲੇਵਾ ਗਾਂ ਦਾ।
ਵੈੜ ਹਜੇ ਬਣੂਗੀ ਪੂਰੀ ਜੀ।
ਸੰਦੀਪ ਸਿੰਘ ਅਜੇ ਕੀ ਬਣੀ, ਅਜੇ ਤੇ 25 ਕਿਲੋ ਦੁੱਧ ਕੱਢਿਆ ਗਾਂ ਨੇ, 25 ਲੀਟਰ ਦੁੱਧ ਕੱਢਿਆ ਵਾ।
ਹਾਂਜੀ, ਅੱਛਾ,
ਹਾਂ ਗਾੜੀ ਚਲੋ ਅਸੀਂ ਨਹੀਂ ਕਹਿੰਦੇ ਉਹਦੇ ਅਗਲਿਆਂ ਦੀ ਜ਼ਬਾਨੀ ਜਬੂਨੀ ਸੰਦੀਪ ਸਿੰਘ, ਅਸੀਂ ਐਵੇਂ ਵਿੱਚ ਫਸ ਜਾਈਏ ਮੁੜ ਕੇ ਅਗਲਿਆਂ ਦੇ, ਤੁਸੀਂ ਕਿਹਾ ਲੇਵਾ ਹੀ ਦੱਸਦਾ ਸੰਦੀਪ ਜੀ, ਵੇਖੋ ਹੈਂ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਲੇਵਾ ਦੱਸੀ ਜਾਂਦੇ ਜੀ।
ਤੇ ਗਾਂ ਦਾ
ਵੇਖੋ ਸਭ ਸਾਨੂੰ ਬਹਿ ਕੇ ਸਾਨੂੰ ਦਿਖਾ ਲੈ।
ਐ ਮਤਲਬ ਗੁਲਾਬੀ ਥਣਾਂ ਵਾਲੀ, ਇਹ ਕੋਈ ਚੱਕਰ ਹੀ ਨਹੀਂ ਹੈਗਾ, ਤੁਹਾਨੂੰ ਪਤਾ ਇਹ ਮਾੜੀ ਨਿਕਲਣ ਵਾਲੀ ਨਹੀਂ ਹੈਗੀ।
ਨਾ ਨਾ, ਵੈੜ ਚੰਗੀ ਹੈ ਜੀ।
ਹਾਂ ਗੜਸ ਬੜੀ ਸੰਦੀਪ ਸਿੰਘ, ਬਾਕੀ ਰਾਜੀ ਰੂਜੀ ਪੂਰੀ।
ਬਸ ਬਸ ਆ
ਨਾ ਚੀਜ਼ ਸੰਦੀਪ ਸਿੰਘ, ਇਹ ਇੱਧਰ ਲੇਵਾ ਜੇ ਅਜੇ ਕੋਈ ਪਤਾ ਥੋੜਾ ਉਹਨੂੰ ਸੂਣ ਸਾਨ ਦਾ ਥੋੜੀ ਡਰਦੀ, ਉਹਦਾ ਠੰਡੀ ਠੰਡੀ ਬੜੀ ਆ, ਜਿੱਦਾਂ ਮਰਜ਼ੀ ਜਾਏ।
ਨਹੀਂ, ਹਜੇ ਨਹੀਂ ਪਤਾ। ਹਾਂਜੀ,
ਸੰਦੀਪ ਜੀ ਅੱਜ ਦੇਣ ਲੈਣ ਵਾਲੀ ਗੱਲ ਹੈ, ਮੁੱਲ 55 ਜੇ 50 ਦੀ ਦੇ ਦਈਏ, ਠੀਕ ਹੈ। ਹੈਂ ਜੀ ਸਰ 2000 ਛੱਡਿਆ, 48 ਦੀ, 47 ਦੀ ਦੇ ਦੇਣੀ, ਚੱਲਣ ਦੇ ਕੰਮ ਅੱਜ ਸਿਰਫ ਲੁੱਟਣ ਵਾਲੀ ਗੱਲ ਹੈ, ਕਿਉਂਕਿ ਆਪਾਂ ਹੁਣ ਲਾਉਣਾ ਝੋਨਾ, ਝੋਨਾ ਝਾਨਾ ਲਾਉਣ ਡਿਆ ਇਹ ਸੂਈ ਸੰਦੀਪ ਸਿੰਘ ਸਾਹੀਵਾਲ, ਸਾਹੀਵਾਲ ਠੰਡੀ, ਕੋਈ ਨਿਆਣਾ ਨਹੀਂ ਪਾਉਣਾ, ਆਪਣੀ ਮਰਜ਼ੀ ਕਰਿਓ, ਮਤਲਬ ਪਾਉਣਾ ਪਾ ਲਿਓ, ਨਹੀਂ ਪਾਉਣਾ ਤੇ ਕੋਈ ਗੱਲ ਨਹੀਂ।
ਮੁੱਲ ਜਾਇਜ਼ ਵਧੀਆ। ਜਾਣ ਦੋ, ਵੇਖੋ ਰੇਟ ਵੇਖ ਲਓ ਹੁਣ। ਲੁੱਟਣ ਵਾਲੀ ਗੱਲ, ਵਾਕਈ ਗੱਲ ਸਹੀ ਹੈ ਜੀ। ਇਹ ਸੂਈ ਹੈ ਜੀ। ਹਾਂਜੀ, ਠੀਕ ਹੈ। ਦੁੱਧ ਕਿੰਨਾ ਜੀ?
ਦੁੱਧ ਸੰਦੀਪ ਸਿੰਘ ਮੈਂ ਝੂਠ ਝਾੜ ਮਾਰਨ ਨੂੰ ਭਾਵੇਂ 15 ਵੀ ਕਹਿ ਦਈਏ, 10-12 ਕਿਲੋ ਹੀ ਹੋਣਾ, ਅਜੇ ਤਾਜ਼ੀ ਸੂਈ ਆ, ਨਾੜੂ ਹੈਗਾ।
ਹਾਂ ਹਾਂ ਹਾਂ,
ਜਿਹੜੀ ਗੱਲ ਆ, ਕਿਉਂਕਿ ਸਾਹੀਵਾਲ ਹੁਣ ਕੋਈ ਕਹੇ 20 ਕਿਲੋ ਵਾਲੀ, ਉਹ ਤੇ ਫਿਰ ਲੱਖ ਸਵਾ ਲੱਖ ਦੀ ਆਉਣੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਹੈ ਬੜੀ ਚੰਗੀ ਕਰਮਾਂ ਵਾਲੀ ਤੇ ਨਿਆਣੇ ਤੋਂ ਬਗੈਰ ਆ, ਮਗਰ ਮੇਲ ਕਾਫ, ਤੂੰ ਤੇ ਹੋਰ ਕੁਝ ਕਹਿ ਨਾ ਹੈ ਚੋਬਰ ਤੇ ਤੁਸੀਂ ਜੀ ਨਾ ਨਾੜੂ ਨਾਲ ਹੈ ਬੱਚੇ ਦਾ, ਨਾੜੂ ਖਾ ਦੇ ਆ ਸ਼ੰਭੂ ਨਾੜੂ ਨਾਲ ਹੀ ਵੇਖੋ ਆ ਜੀ ਨਾੜੂ, ਠੀਕ ਹੈ।
ਬੱਚਾ ਹੀ ਆ ਗਿਆ ਮੈਂ ਖਾਣਾ ਜੀ। ਅੱਛਾ, ਚਲੋ ਚੋਬਰ ਹੀ ਆ ਗਿਆ, ਚੋਬਰ। ਹਾਂ ਹਾਂ, ਨਾਲ ਹੀ ਹੈ ਜੀ।
ਅਜੇ ਹੈਗਾ ਕੱਲ ਤੱਕ ਦਾ ਪਤਾ ਨਹੀਂ।
ਹਾਂਜੀ,
ਸੰਦੀਪ ਜੀ ਮੁੱਲ ਅੱਜ ਇਹਦਾ ਵੀ ਕੁਛ ਨਹੀਂ, 50 ਦੀ, 45 ਦੀ, 44,000 ਦੀ ਦੇ ਦੇ, ਠੀਕ ਹੈ।
44,000 ਦੀ। ਵੇਖੀ ਚਲੋ ਰੇਟ, ਵੇਖੀ ਚਲੋ ਫੌਜੀ ਸਾਹਿਬ ਦੇ।
ਮਾਨ ਤਾਨ ਹੋ ਜਾਊ, ਬਾਕੀ ਮਾਨ ਤਾਨ ਕਰਾਂਗੇ ਜੇ ਕੋਈ।
ਜਰਸੀ ਇਹ ਵੀ ਸੂਈ ਆ।
ਇਹ ਕੱਲ ਦੀ ਸੂਈ ਆ, ਉਹ ਨਾੜੂ ਕਿੱਲਾ ਵੇ।
ਦੁੱਧ ਕਿੰਨਾ ਜੀ? ਬੋਲਾ ਹੀ ਹੋਣਾ ਜੀ ਫਿਰ 8-10 ਕਿਲੋ ਬੋਲਾ ਹੀ ਹੈ ਜੀ।
ਬੋਲਾ ਸੰਦੀਪ ਸਿੰਘ 8-10 ਕਿਲੋ, ਮੇਰੇ ਕੋਲ ਤੇ 14-15 ਕਿਲੋ ਨਹੀਂ ਹੁੰਦਾ।
ਬਿਲਕੁਲ ਛੋਟੇ ਕੱਦ ਦੇ ਨਾਲੇ।
ਬੜੀ ਵਧੀਆ ਠੰਡੀ ਠੰਡੀ ਫਰਿੱਜ ਹੀ ਆ ਕੇ ਹੈਂ, ਪੰਜਾਬ ਵਾਲੀ ਆਏ ਲੋਕਲ ਲਈ ਜੇ, ਚੁਆਈ ਚੁਈ ਬੜੇ ਟਾਪ ਦੀ ਸੰਦੀਪ ਜੀ।
ਹਾਂ, ਨਜ਼ਾਰੇ ਲਈ ਜਾਂਦੇ ਜੀ। ਬਿਲਕੁਲ ਜੀ। ਆ ਜਾਓ ਜੀ।
ਆ ਜਾਓ ਆ ਜਾਓ।
ਕੱਲ ਸੂਈ ਕੋ 8-10 ਕਿਲੋ ਬੋਲਾ ਬੜੀ ਵੱਡੀ ਗੱਲ ਹੁੰਦੀ, ਹੁਣ ਮੈਂ ਕਹਿੰਦਾ ਇਹਦੇ ਕੋਲ 15 ਕਿਲੋ ਬੋਲਾ ਤੇ 15 ਕਿਲੋ ਵੀ ਨਿਰਾ ਹੀ ਝੂਠ ਹੋ ਜਾਂਦਾ, ਫਿਰ ਝੂਠ ਵੀ ਓਨਾ ਕੁ ਚੱਲਦਾ ਜਿੰਨਾ ਕੁ ਹੋਵੇ।
ਨਹੀਂ ਨਹੀਂ, ਜਿਹੜਾ ਚਲੇ ਜਾਓ ਬਿਲਕੁਲ
ਹਾਂ, ਤੇ ਮੈਨੂੰ ਕਈ ਬੰਦੇ ਪੁੱਛ ਲੈਂਦੇ ਫੌਜੀ ਸਾਹਿਬ ਤੂੰ ਦੁੱਧ ਇੰਨਾ ਕੁ ਦੱਸਦਾ, ਉਹ ਮੈਂ ਡਰਦਾ ਹੀ ਦੱਸੀ ਜਾਂਦਾ ਭਰਾ, ਨਿਕਲ ਪੂਰਾ ਆਵੇ, ਮੁੜ ਕੇ ਨਾ ਹੋਵੇ ਵੀ ਕੋਈ ਭੈਣ ਭਰਾ ਇਹ ਗੱਲ ਆ ਦੁੱਧ ਇੰਨਾ ਦੱਸਿਆ ਫੌਜੀ ਸਾਹਿਬ ਤੇ ਨਿਕਲਿਆ ਇੰਨਾ।
ਹਾਂ, ਨਿਕਲ ਪੂਰਾ ਹੋਵੇ।
ਆਹ ਜੇ ਬੱਚਾ, ਆਹ ਨਾੜੂ ਵੀ ਹਜੇ ਗਿੱਲਾ ਦਿਖਣ ਡਿਆ ਵੇ, ਬਿਲਕੁਲ ਗਿੱਲਾ ਨਾੜੂ ਆ।
ਹਾਂ ਨਾ, ਹਾਂਜੀ,
ਸੰਦੀਪ ਸਿੰਘ ਅੱਜ ਕੋਈ ਮੁੱਲ ਨਹੀਂ ਇਹਦਾ, ਮੁੱਲ 40 ਆ, 35 ਦੀ ਦੇ ਦਈਏ, ਠੀਕ ਆ, ਕਰਨਾ ਕੋ ਮਾਨਤਾ 33 ਦੀ ਦੇ ਦਈਏ, 32 ਦੀ ਜਾਣ ਦੇ, ਕੰਮ ਮੁਕਾ ਦੇ।
35,000 ਦੀ। ਅੱਗੇ ਮਰਜ਼ੀ ਤੁਹਾਡੇ। 33,000 ਦੀ ਜਾਣ ਦੋ, 32 ਦੀ ਜਾਣ ਦੋ। ਲਓ ਵੇਖ ਲਓ ਹੁਣ ਰੇਟ।
ਇਹ ਤੋਕੜ ਆ ਸੰਦੀਪ ਸਿੰਘ ਗੱਭਣ, 2 ਮਹੀਨੇ ਨੂੰ ਟਾਈਮ ਹੋ ਗਿਆ, ਜਿਹਨੇ ਖਾਣੀ ਚੈੱਕ ਕਰਾ ਕੇ ਖੜੇ।
ਅੱਛਾ, ਦੁੱਧ ਕਿੰਨਾ ਜੀ?
ਦੁੱਧ ਸੰਦੀਪ ਸਿੰਘ ਝੂਠ ਭਾਵੇਂ 7 ਕਿਲੋ ਦਾ ਮਰਾ ਲਓ, 5 ਕਿਲੋ ਦੁੱਧ ਆ ਲੀਟਰ ਵਾਲਾ, ਲੀਟਰ ਵਾਲਾ ਹੈ, ਪਿਓਰ ਜਰਸੀ ਸਮਝੋ ਵੀ ਤੋਹਾ ਹੀ ਆ।
ਅੱਛਾ, 5 ਕਿਲੋ, ਬਸ ਠੀਕ ਆ। ਆ ਜਾਓ ਜੀ।
ਜਰਸੀ ਜਰਸੀ ਕਾਉਂਦੇ ਰਹਿੰਦੇ ਆ, ਜਰਸੀ ਦਾ ਪਤਾ ਲੱਗਦਾ ਜਦੋਂ ਲੱਭੀ, ਇੱਥੋਂ ਲਈ ਲੋਕਲ ਹੀ ਆਪਣੀ, ਬੜੀ ਚੰਗੀ ਆ।
ਅੱਛਾ,
ਚਲੋ ਜਿਹੜਾ ਹੁਣ ਮੌਸਮ ਠੀਕ ਹੋ ਗਿਆ ਵਾ, ਚੈੱਕ ਕਰਾ ਲਏ ਜਿਹੜੇ ਭੈਣ ਭਰਾ ਨੇ ਖਾਣੀ। ਬਾਕੀ ਸੀਲ ਠੰਡੀ ਵੱਲੋਂ ਸੰਦੀਪ ਸਿੰਘ ਭਾਵੇਂ ਇੱਥੇ ਬੈਠਾ ਰਹੇ ਥੱਲੇ, ਤੇ ਚਵਾਈ ਭੋਲੀ, ਥਣ ਥੋੜਾ ਜਿਹਾ ਛੋਟਾ ਹੁੰਦੀ ਆ, ਪਰ ਚਵਾਈ 'ਚ ਬਹੁਤ ਟੌਪ ਆ।
ਗੱਬੜ ਗੱਬੜ ਹੋ ਸਕਦਾ ਜੀ, ਗੱਬੜ ਹੋ ਸਕਦਾ ਜੀ।
ਹਾਂ ਨਹੀਂ ਗੱਭਣ ਆ, ਚੈੱਕ ਕਰਾਈ ਆ, ਅਗਲਾ ਅਗਲਾ ਕਰਾ ਕੇ ਖੜੇ, ਅਗਲਾ ਵੀ ਨਾ ਲਿਸ਼ਕੋਟ ਡਈ 12 ਤਰੀਕ ਦੀ, ਇਹ 2 ਮਹੀਨੇ ਤੋਂ ਉੱਪਰ ਹੋ ਗਿਆ ਟਾਈਮ ਇਹਨੂੰ, ਹੁਣ 12 ਨੂੰ 2 ਮਹੀਨੇ ਹੋ ਗਏ।
ਹਾਂ ਠੀਕ, ਤੁਹਾਡੇ ਕਰਾਈ ਹੈ ਜੀ? ਬਸ ਠੀਕ, ਹਾਂ ਅਗਲਾ ਲੈ ਕੇ ਜਾਓ। ਹਾਂਜੀ ਠੀਕ ਹੈ।
ਆ ਲਓ ਵੇਖਦਾ ਥਣ ਸੁਣਾਉਣ ਤੇ ਵੱਛੀ ਸੰਦੀਪ ਸਿੰਘ ਦੁੱਧ ਕੱਢੂ 14-15 ਕਿਲੋ ਇਹ। ਹੁਣ ਤੇ ਚਲੋ ਕਰਮਾਂ ਵਾਲੇ ਜੇ ਦੰਦਾਂ 'ਚ ਆ, ਦੂਜੇ ਸੂਏ ਸੂਣਾ ਇਹਨੇ।
ਹਾਂਜੀ,
ਸੰਦੀਪ ਜੀ ਅੱਜ ਮੁੱਲ ਇਹਦਾ ਵੀ ਕੱਖ ਨਹੀਂ, 20,000 ਮੰਗ ਲਈਏ, ਠੀਕ ਆ।
ਜਾਣ ਦੋ।
ਨਹੀਂ ਸੰਦੀਪ ਜੀ ਅੱਜ ਸਿਰਫ ਐਂ ਵੀ ਫੜਨ ਵਾਲਾ ਕੰਮ ਕਰ ਲਿਓ, 15,000 ਦੀ ਦੇ ਦੇਣੀ।
15,000 ਦੀ ਵੇਚ ਲਓ ਹੁਣ, ਜਾਣ ਦੋ।
ਜਾਣਦੇ ਕਰ ਕੰਮ ਕਰਨ। ਇਹ ਸੰਦੀਪ ਸਿੰਘ ਘਰ ਦੀ ਵੱਛੀ ਆ, ਵੇਚਣੀ ਤੇ ਨਹੀਂ, ਸਿਰਫ ਤੈਨੂੰ ਪਤਾ ਵੀ ਹੁਣ ਕੰਮ ਹੀ ਸਾਡਾ ਇੰਨਾ ਚੱਲ ਪੈਣਾ।
ਆਹ ਜੀ। ਅੱਛਾ, ਹਾਂ ਦਿੱਕਤ ਹੈ ਜੀ।
ਹਾਂ ਦਿੱਕਤ ਬੰਦਿਆਂ ਦਾ ਵੀ ਤੈਨੂੰ ਪਤਾ ਸ਼ਾਰਟੇਜ ਆ, ਤੇ ਫਿਰ ਬੰਦਾ ਇੱਕ ਐਰਕਾਂ ਆਇਆ ਨਹੀਂ ਆ।
ਉਹ ਗੱਭਣ ਜੀ ਇਹ?
ਇਹ ਪੰਜਵਾਂ ਮਹੀਨਾ ਸੰਦੀਪ ਸਿੰਘ, 29 ਤਰੀਕ ਨੂੰ ਇਹਨੂੰ ਛੇਵਾਂ ਲੱਗ ਜਾਣਾ ਸੀ।
ਅੱਛਾ, ਛੇਵਾਂ ਲੱਗ ਜਾਣਾ।
ਅੱਜ ਕਿੰਨੀ ਹੋ ਗਈ ਆ? ਚੈੱਕ ਕਰਾ ਕੇ।
ਬੈਠ ਚੰਗੀ ਹੋਈ ਤਾਂ
ਆ ਘਰ ਦੀ ਵੱਛੀ ਸਾਹੀਵਾਲ ਆ, ਕ੍ਰੋਸ ਆ, ਠੰਡੀ ਠੰਡੀ ਬੜੀ ਆ, ਡਰਨ ਡਈ, ਇਹਨੂੰ ਤਾਂ ਪਤਾ ਹੀ ਨਹੀਂ ਪਿਆ ਕੈਮਰਾ ਗਾੜੀ ਮੇਰੇ ਅੱਜ ਵੱਜ ਜਾਣਾ। ਇਹ ਤੇ ਐਵੇਂ ਹੀ ਬੈਠੇ ਬੜਾ ਪਿੱਛੋਂ ਲੜਾ ਲੂੜਾ ਵਿਖਾ ਦੇ, ਐ ਬੜਾ ਲੇਵੇ ਲੂਵੇ ਵਾਲੀ ਚੰਗੀ ਗਾਂ ਦੀ ਧੀ ਆ, ਐਵੇਂ ਆਖੀਂ ਵੀ ਉਦਾਂ ਨਹੀਂ ਆ।
ਚੰਗੀ ਚੰਗੀ।
ਤੇ ਖੀਰੀ ਜਾਂ ਦੋਂਦੀ ਹੋ ਜੀ, ਮੂੰਹ ਪੁੱਟੀਆਂ ਭਲਾ ਮੈਂ ਵੇਖੀ ਨਹੀਂ ਹੁਣ, ਦੋਂਦ ਲੱਗ ਗਈ ਹੋਣੀ ਸ਼ਾਇਦ ਇਹਨੂੰ।
ਅੱਛਾ,
ਸੰਦੀਪ ਸਿੰਘ ਅੱਜ ਨਹੀਂ ਚੌਗੀ ਲੱਗ ਗਈ ਆ, ਦੋਂਦ ਹੀ ਅੱਗੇ ਚੌਗੀ ਲੱਗ ਗਈ ਆ, ਚਾਰ ਦੰਦ ਹੋ ਗਈ।
ਚਾਰ ਚਾਰ, ਹਾਂ ਜੋ ਲੱਗੀ ਲੱਗੀ ਲੱਗੀ
ਬਾਕੀ ਸੀਲ ਠੰਡੀ ਬੜੀ ਸੰਦੀਪ ਜੀ, ਇਹ ਨਹੀਂ ਵੀ ਉਹਦੇ ਉਹੋ ਜਿਹੀ ਚਵਲ ਨਹੀਂ।
ਨਾ
ਆ ਲੈ ਜੋ ਮਰਜ਼ੀ ਕਰੀ ਜਾ, ਵੇਖੋ ਸੀਲ ਸਾਹੀਵਾਲ ਦਾ ਮੁੱਲ ਆ ਹੁੰਦਾ। ਇਧਰ ਆ ਥਣ ਵਿਖਾਈਏ ਇਹਦੇ, ਸ਼ੰਭੂ ਲਿਆ ਰੇ ਆ ਵੇ।
ਉਹ ਦਿਖਾ,
ਇਹ ਤਾਂ ਚਲੋ ਚੈੱਕ ਕਰਾ ਖਾਣੀ, ਜਿਹੜੇ ਭੈਣ ਮਗਰੋਂ ਹੋ ਕੇ ਝੋਲੀ ਝੋਲੀ ਵਿਖਾ ਦੇ, ਥੱਲੇ ਲੇਵਾ ਵਿਖਾ ਦੇ, ਬਹੁਤ ਠੰਡੀ ਠੰਡੀ ਆ। ਛੜਾਂ ਵਾਲੀ ਤੇ ਸਾਹੀਵਾਲ ਤੈਨੂੰ ਪਤਾ ਕਿ ਕੰਮ ਆ ਮਗਰੋਂ ਐ ਪੂਰੀ ਵੱਛੀ ਬਣੀ ਹੁਣ ਤੇ ਚਲੋ ਚੈੱਕ ਕਰਾ ਕੇ ਦੇਣੀ ਅਸੀਂ ਤੇ, ਚਲੋ ਹੁਣ ਲੋੜ ਨਹੀਂ ਚੈੱਕ ਕਰਾਉਣ ਵਾਲੀ, ਅਸੀਂ ਤੇ ਕਰਾਈ ਸੀ ਉਦਾਂ ਅੱਗੇ, ਹੁਣ ਵੀ ਕਰਾ ਕੇ ਦੇਣੀ ਆ, ਕਿਉਂਕਿ ਮੁੜ ਕੇ ਨਹੀਂ ਕਿਸੇ ਕੋਲ ਹੋਣਾ।
ਆ ਦਿਖਾ ਬਾਸ ਜੀ ਬਸ, ਬਿਲਕੁਲ। ਹਾਂਜੀ, ਨਹੀਂ ਨਹੀਂ,
ਜਿੰਨੇ ਮਹੀਨੇ ਹੈਗੇ 5 ਨਿਕਲਣ 6 ਨਿਕਲਣ ਵਾਲਾ ਆਪਣੀ ਤਸੱਲੀ ਕਰਾ ਕੇ ਖੜੇ। ਇਹ ਨਹੀਂ ਕਹਿ ਦੇਣਾ ਜੀ ਪਿਛਲੇ ਘਰ ਦੀ ਆ, ਮੈਨੂੰ ਪਤਾ ਨਹੀਂ ਕਦੋਂ ਦੀ ਬਣੀ ਆ, ਐਡੀ ਕਿਹੜੀ ਗੱਲ ਹੁੰਦੀ ਵੀ ਨਿਆਣਾ ਥੋੜਾ ਕੋਈ ਹੈਂ ਪਤਾ ਹੁੰਦਾ ਉਹਦੇ ਵਿੱਚ ਅਸੀਂ ਝੂਠ ਮਾਰ ਮਾਰੇ ਕਹਿੰਦੇ ਸਾਨੂੰ ਨਹੀਂ ਪਤਾ, ਮਹੀਨਾ ਲੈ ਜੇ, ਡੇਢ ਲੈ ਜੇ, ਦੋ ਲੈ ਜੇ, ਉਹ ਤੇ ਪਤਾ ਹੁੰਦਾ ਵੀ ਡੇਢ ਲੈਣਾ ਕਿ ਦੋ ਲੈਣਾ।
ਹਾਂ ਹਾਂ, ਨਾ ਨਾ ਨਾ, ਆ ਪਤਾ ਹੁੰਦਾ ਜੀ। ਹਾਂ ਹਾਂ, ਬਾਜ ਪਤਾ ਹਾਂਜੀ,
ਸੰਦੀਪ ਸਿੰਘ, ਵੱਛੀ ਦੇ 50-60 ਹਜ਼ਾਰ ਦੀ ਤੈਨੂੰ ਪਤਾ ਹਾਜ਼ਰ ਹੋਈ ਹੈਗੀ ਕਿ ਨਹੀਂ ਹੈਗੀ?
ਹੂੰ
ਪੂਰੇ ਧੁੰਨ ਧੰਨ ਵਾਲੀ ਆ। ਹੁਣ ਆਪਾਂ ਇਹਦਾ ਵੀ ਜੈਸ ਨੋ ਹੀ 15,000 ਦੀ ਦੇ ਦੇਣੀ ਸਭ 15,000 ਦੀ, 6 ਮਹੀਨੇ ਦੀ ਗੱਭਣ ਹੈ, ਪਰ ਇਹ ਤੋਂ 1 ਰੁਪਈਆ ਨਹੀਂ ਜੇ ਘਟਣਾ।
ਇਹ ਵੀ 15,000 ਦੀ। ਯਾਰ ਬਿਲਕੁਲ ਜਾਇਜ਼।
ਇਹ ਘਰ ਦੀ ਵੈੜ ਆ, ਸਿਰਫ ਦੇਣ ਦਾ ਕਾਰਨ ਮਾਲ ਵਾਵਾ ਯਾਰ ਨਹੀਂ ਸੁਤਰਾਉਂਦਾ।
ਹਾਂ,
ਹੁਣ ਬੰਦਿਆਂ ਨੂੰ ਕਿੱਧਰ ਕਿੱਧਰ ਲਾਵੇ, ਵਾਹੀ ਵਾਲੇ ਬੰਨੇ ਖੜੇ ਜਾਂ ਡੰਗਰ ਵੇਚਣ ਵਾਲੇ ਖੜੇ ਹੈਂ।
ਲੈ ਚਲੋ ਬਸ ਠੀਕ। ਤੇ ਵੇਲੇ ਟਾਈਮ ਤੇ ਚੱਕਦਾ ਹੀ ਫਟੇ ਮੇਰਾ ਵੀਰ ਹੁਣ।
ਅੱਜ ਤੇ ਹੁਣ ਜਿਹੜਾ ਭਾਅ ਕੀਤਾ ਨਾ, ਠੰਡੇ ਠੰਡੇ ਮੌਸਮ ਵਾਲਾ ਠੰਡਾ ਹੀ ਭਾਅ, ਉਹ ਸਸਤੇ ਭਾਅ ਵਾਲੀ ਗੱਲ ਅੱਜ।
ਇਹ ਠੰਡੇ ਠੰਡਾ ਹੀ ਬਾ, ਬਿਲਕੁਲ ਮੌਸਮ ਆ ਸਸਤੇ ਭਾਅ ਵਾਲੀ ਗੱਲ ਹੋ ਗਈ ਜੀ ਅੱਜ।
ਹੁਣ ਜਿਹੜਾ ਗੱਲ ਕਹਿੰਦਾ ਨਾ ਭੈਣ ਭਰਾ ਫੌਜੀ ਸਾਹਿਬ ਸਸਤਾ ਭਾਅ, ਉਹ ਸਸਤਾ ਇਸੇ ਕਰਕੇ ਹੁਣ ਵੱਛੀ ਮੈਂ ਚਾਹਾਂ ਤੇ 20-25 ਹਜ਼ਾਰ ਮੰਗ ਲਈਏ ਤਾਂ ਵੀ ਵਿਕ ਜਾਂਦੀ, ਕਿਉਂਕਿ ਘਰ ਦੀ ਮੇਰੀ ਵਹਿੜ ਆ, ਉਹਦੇ ਮੈਂ ਕਈ ਸਬੂਤ ਦੇਈ ਜੂ ਇਹ ਫਲਾਣੇ ਟੀਕੇ ਦੀ, ਢੀਂਗੜੇ ਟੀਕੇ ਦੀ ਆ, ਦੇਣ ਨੂੰ ਕੀ ਸਾਰਾ ਕੁਝ ਹੁੰਦਾ ਕੋਲ, ਕਿਹੜਾ ਨਹੀਂ ਹੁੰਦਾ।
ਹਾਂ ਹਾਂਜੀ, ਸਸਤਾ ਜੀ। ਹਾਂ, ਮੰਗ ਨਹੀਂ ਵੇਖ, ਬਿਲਕੁਲ। ਹਾਂਜੀ, ਹਾਂ, ਨਹੀਂ ਸਹੀ ਸਹੀ, ਬਿਲਕੁਲ ਬਿਲਕੁਲ ਸਭ ਹੁੰਦਾ ਜੀ।
ਤੇ ਪਰ ਉਹ ਆਖਿਆ ਵੀ ਉਹਨੂੰ ਫੜਾਉਣਾ ਵਾ, ਦੇ ਦੇਣੀ, ਕਿ ਚਲੋ ਹੁਣ ਸੂਣ ਵਾਲੀ ਆ ਕਰਮਾਂ ਵਾਲੀ, ਉਦਾਂ ਕਿਸੇ ਨੂੰ ਫੜਾਉਂਦੇ ਤੇ ਉਹਨੇ ਸਾਂਭਣੀ ਨਹੀਂ। ਹੁਣ ਤੇ ਚਲੋ ਸੂਣ ਵਾਲੀ ਗਾੜੀ ਦੀ ਦਾ ਮਹੀਨੇ ਰਹਿ ਗਏ 3-4, 3-4 ਮਹੀਨਿਆਂ ਨੂੰ ਦੁੱਧ ਭਾਂਡੇ ਪਾਉਣ ਵਾਲੀ, ਦੁੱਧ ਵੀ ਵੱਛੀ ਕੱਢ ਦੂ 14-15 ਕਿਲੋ ਦੀ।
ਬਸ ਜੀ। ਹੂੰ, ਇਹ ਚੰਗੀ ਹੈ ਬਾਈ।
ਹਾਂ, ਬਾਕੀ ਸੰਦੀਪ ਸਿੰਘ ਇਦਾਂ ਹੀ ਤੁਰਿਆ ਰਹੇ ਕੰਮ ਪਿਆਰ ਨਾਲ ਹੀ।
ਹਾਂ, ਬਾਜੀ ਬਸ, ਬਾਜੀ ਬਸ,
ਜਿੰਨੇ ਭੈਣ ਭਰਾ ਪਿਆਰ ਕਰਦੇ ਉਹ ਸਾਰੇ ਕਰਦੇ ਇਸੇ ਕਰਕੇ ਜਿੰਨਾ ਸੰਦੀਪ ਸਿੰਘ ਫੋਨ ਆਉਂਦਾ ਸਾਰਾ ਕਾਰਨ ਇਹੋ ਹੀ ਆਪਣਾ ਰੇਟ ਜਾਇਜ਼ ਹੁੰਦਾ।
ਰੇਟ ਜਾਇਜ਼ ਆ ਬਾਜੀ।
ਬਾਕੀ ਚਲੋ ਝੂਠ ਤੇ ਬੋਲਦਾ ਹੀ ਹੋਵਾਂਗਾ, ਮੈਂ ਵੀ ਠੱਗ ਹੀ ਆ, ਸਾਰੇ ਕੰਮ ਕਰਦੇ ਹੀ ਆ, ਪਰ ਥੋੜਾ ਜਿਹਾ ਰੱਬ ਤੋਂ ਡਰੀਦਾ, ਘੱਟ ਕਰੀਦਾ ਵਾ। ਬਾਕੀ ਕਹਿਣ ਵਾਲੇ ਤੇ ਕਹੀ ਜਾਂਦੇ, ਕੋਈ ਕੁਛ ਕਹਿ ਦੂ, ਕੁਝ ਕਹਿ ਦੂ, ਕਈ ਤੇ ਭਰਾ ਜੇ ਵੀ ਕਹੀ ਜਾਂਦੇ ਚੋਰ ਆ, ਕੋਈ ਕਹਿੰਦਾ ਜੀ ਇਹਨੇ।
ਹੂੰ ਹੂੰ
ਇੱਕ ਸੱਚ ਹੋਰ ਸੰਦੀਪ ਸਿੰਘ ਕਮੈਂਟ ਪੜ੍ਹਿਆ, ਮੈਨੂੰ ਗੱਲ ਕਰਨੀ ਕਿ ਨਹੀਂ ਚਾਹੀਦੀ ਪਰ ਮੈਂ ਹੈ ਹੀ ਇਦਾਂ ਦਾ।
ਨਹੀਂ।
ਆਂਦਾ ਜੀ ਫੌਜੀ ਡੇਅਰੀ ਫਾਰਮ ਕਦੋਂ ਕੁ ਬਣਨ ਵਾਲਾ, ਫੌਜੀ ਡੇਅਰੀ ਫਾਰਮ ਕਦੋਂ ਬਣਨਾ?
ਅੱਛਾ।
ਉਹ ਭਰਾਵਾ ਫੌਜੀ ਡੇਅਰੀ ਫਾਰਮ ਨਹੀਂ ਬਣਨਾ, ਇਸ ਚੱਕਰ 'ਚ ਨਾ ਪਓ। ਮੈਂ ਬੜਾ ਹੋਰ ਹਿਸਾਬ ਦਾ, ਮੇਰੇ ਨਾਲ ਤੂੰ ਪਤਾ ਨਹੀਂ ਵਰਤਿਆ ਨਹੀਂ ਜਾਂ ਤੂੰ ਮੈਨੂੰ ਜਾਣਦਾ ਨਹੀਂ।
ਹੂੰ
ਮੈਂ ਬੰਦਾ ਇਦਾਂ ਦਾ ਵੀ ਜਿਹਦੇ ਨਾਲ ਲਾ ਲਈ ਲਾ ਲਈ, ਤੋੜ ਨਿਭਾਉਣ ਵਾਲੇ ਆ।
ਹਾਂਜੀ ਹਾਂਜੀ, ਹਾਂ ਹਾਂ
ਇਹ ਲੋਕਾਂ ਨੂੰ ਨਹੀਂ ਰਾਹ 'ਚ ਛੁੱਟ ਕੇ ਵੀ ਜੇ ਕਿਤੇ ਆਪਣਾ ਮਾੜਾ ਜਿਹਾ ਨੁਕਸਾਨ ਹੋ ਗਿਆ ਤੇ ਅਸੀਂ ਉਹਨੂੰ ਮਰ ਜਾਣਾ, ਜੇ ਮਾਸਾ ਕੁ ਫਾਇਦਾ ਹੋਇਆ ਤੇ ਐ ਨੂੰ ਪਲਟ ਜਾਣਾ।
ਹਾਂ, ਬਿਲਕੁਲ ਜੀ, ਬਿਲਕੁਲ।
ਨਾ ਕਦੀ ਫਾਇਦੇ ਵੱਲ ਹੋਏ ਤੇ ਨਾ ਕਦੀ ਨੁਕਸਾਨ ਤੋਂ ਡਰੇ।
ਹਾਂ, ਨੁਕਸਾਨ ਨੁਕਸਾਨ
ਜੋ ਉਹਨੇ ਲਿਖਤਾ ਨਾ ਨੀਲੀ ਛੱਤ ਵਾਲੇ ਨੇ, ਉਹ ਹੋਣਾ ਹੀ।
ਬਿਲਕੁਲ ਜੀ।
ਜੇ ਬੰਦਾ ਕਹੂਗਾ ਤੇ ਬੰਦਾ ਦੁਕਾਨਾਂ ਨੂੰ ਕਹਿੰਦਾ ਲੈ ਬਾਈ ਇਹਨੂੰ ਮਾਰ ਕੇ ਸੌਣਾ ਮੈਂ, ਹੁੰਦਾ ਕਿ ਨਹੀਂ ਹੁੰਦਾ?
ਹਾਂ ਜੀ, ਹਾਂ, ਐਂ ਹੀ ਹੈ, ਪੁੱਛਦਾ ਐਂ ਹੀ ਹੈ।
ਤੇਰੇ ਵੀ ਦੁਸ਼ਮਣ ਆ, ਮੇਰੇ ਵੀ ਦੁਸ਼ਮਣ, ਸਾਰੇ ਹਰ ਇੱਕ ਦੇ ਦੁਸ਼ਮਣ ਹੁੰਦੇ।
ਹਾਂ, ਬਿਲਕੁਲ ਦੁਸ਼ਮਣ,
ਤੇ ਓਨਾ ਚਿਰ ਨਹੀਂ ਬੰਦਾ ਮਰਦਾ ਜਿੰਨਾ ਚਿਰ ਪਰਮਾਤਮਾ ਨਾ ਮਾਰੋ। ਤੇ ਆਪਾਂ ਕੋਈ ਚੈਨਲ ਚੁਨਲ ਵੀਰ ਆਪਣਾ ਨਹੀਂ ਬਣਾਉਣ ਜੋਗੇ, ਸੰਦੀਪ ਸਿੰਘ ਦਾ ਚੈਨਲ ਇਹ ਆਪਣਾ ਹੀ ਆ।
ਬਿਲਕੁਲ ਜੀ,
ਮੈਨੂੰ ਤੇ ਹੁਣ ਸਾਲ ਡੇਢ ਸਾਲ ਹੀ ਹੋਇਆ ਤੇ ਮੈਨੂੰ ਤੇ ਐਂ ਲੱਗਦਾ ਜਿੱਦਾਂ ਸੰਦੀਪ ਆਪਣਾ ਹੀ ਆ, ਮੈਨੂੰ ਕਿਸੇ ਦਾ ਨਹੀਂ ਪਤਾ।
ਬਿਲਕੁਲ ਬਿਲਕੁਲ ਜੀ।
ਤੇ ਆਪਣਾ ਪ੍ਰੇਮ ਸੰਦੀਪ ਸਿੰਘ ਹੁਣ ਵੇਖ,
ਉਹ ਜੀ ਰੋਜ਼ ਵਾਂਗੂ ਆਉਣਾ ਤਾਂ ਆਪਣਾ ਹੀ ਹੈ ਜੀ, ਇੱਕ ਪਰਿਵਾਰ ਵਾਲਾ ਕੰਮ ਆ।
ਮੈਂ ਤਕਰੀਬਨ ਜੇ ਤੇਰਾ ਇੱਕ ਦਿਨ ਮੇਰੇ ਨਾਲ ਗੱਲ ਨਾ ਹੋਵੇ ਸ਼ਾਮ ਨੂੰ ਤੇ ਮੈਂ ਸਵੇਰੇ ਫੋਨ ਕਰ ਲੈਣਾ, ਚਲੋ ਤੂੰ ਫ੍ਰੀ ਹੋਵਾਂਗੇ ਤੇ ਆਪਾਂ ਗੱਲਬਾਤ ਮਾਰ ਲਈਦੀ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ,
ਤੇ ਪਿਆਰ ਨਾਲ ਤਾਂ ਹੀ ਰਿਹਾ ਜਾਂਦਾ ਜੇ ਤੈਨੂੰ ਵੀ ਲਾਂਭੇ ਮੇਰੇ ਘੱਟ ਆਏ ਤੇ।
ਘੱਟ ਹੈ, ਬਿਲਕੁਲ।
ਜੇ ਮੇਰੇ ਵੀ ਉਹ ਹਾਲ ਹੁੰਦਾ, ਮੈਂ ਕਿਸੇ ਨੂੰ ਵੱਛਾ ਠੋਕਿਆ ਹੁੰਦਾ, ਕਿਸੇ ਨੂੰ ਵੱਛੀ ਠੋਕੀ ਹੁੰਦੀ, ਕੋਈ 5 ਮਹੀਨੇ ਦੀ ਗੱਭਣ ਤੇ ਦੱਸੀ 8 ਦੀ ਹੁੰਦੀ, ਫਿਰ ਤੂੰ ਵੀ ਆਖਣਾ ਯਾਰ ਇਹ ਵੀ ਉਦਾਂ ਦਾ ਹੀ ਆ ਜਿੱਦਾਂ ਦੇ ਬਾਕੀ।
ਹਾਂ ਜੀ, ਓਵਰ ਬਿਲਕੁਲ ਬਿਲਕੁਲ
ਇਸ ਕਰਕੇ ਚਲੋ ਸਾਡੇ ਚੈਨਲ ਤੇ ਨਹੀਂ ਹੁੰਦਾ ਇਹ ਕੰਮ।
ਨਹੀਂ ਹੁੰਦਾ, ਨਹੀਂ ਹੁੰਦਾ।
ਸਾਰੇ ਬੰਦੇ ਜਿੰਨੇ ਵੀ ਕੰਮ ਕਰਨ ਦੇ ਵਪਾਰੀ ਸਾਰੇ ਬਹੁਤ ਵਧੀਆ ਕੰਮ ਕਰਨ ਦੇ। ਹੁਣ ਤੈਨੂੰ ਪਤਾ ਥੋੜਾ ਜਿਹਾ ਕਾਰੋਬਾਰ ਇਦਾਂ ਦਾ ਵੀ ਆ ਦੇਣੇ ਆ ਸੀਜ਼ਨ ਦੇ, ਹੁਣ ਮਾਲ ਵੀ ਬਾਹਰ ਸੰਦੀਪ ਸਿੰਘ ਜਦੋਂ ਲੋਚ ਫਿਰੋ ਨਾ, ਚਲੋ ਜਿਹੜਾ ਵੀ ਭੈਣ ਭਰਾ ਵਾ ਫਿਰਦੇ ਤੇ ਲੋਹ 'ਚ ਹੀ ਆ ਨਾ ਬਾਹਰ, ਤੇ ਉਹ ਲੋਹ 'ਚ ਫਿਰ ਉਹ ਪਤਾ ਫਿਰ ਲੱਗਦਾ ਵੀ ਕੀ ਬਣਦਾ ਬਾਹਰ।
ਠੀਕ ਹੈ ਜੀ। ਹੂੰ ਫੇਰ ਲੱਗਦਾ ਜੀ।
ਇੱਥੇ ਤੇ ਹੁਣ ਆਪਾਂ ਚਲੋ ਅੱਜ ਮੌਸਮ ਬੜਾ ਸ਼ਾਨਦਾਰ ਆ, ਤੇ ਜਦੋਂ ਲੋਹ 'ਚ ਫਿਰ ਕੇ ਮੁੱਲ ਲਾਉਣਾ ਪੈਂਦਾ ਨਾ ਪੂਰਾ ਕੱਸ ਕੇ, ਉਦੋਂ ਆਖੀਦਾ ਯਾਰ ਇੰਨੇ ਕੁ ਦੀ ਮਿਲ ਜਾਏ, ਇੰਨੇ ਦੀ ਨਹੀਂ ਮਿਲਦੀ ਬਾਹਰੋਂ।
ਹਾਂ, ਉਦੋਂ ਨਹੀਂ ਮਿਲਦੀ ਜੀ।
ਜਦੋਂ ਅਸੀਂ ਲੈ ਆਉਂਦੇ ਆ ਨਾ, ਸਾਨੂੰ ਕੀ ਆਦਤ ਆ, ਭਾਵੇਂ ਅਸੀਂ 10 ਡੰਗਰ ਲੈ ਆਈਏ ਤੇ ਭਾਵੇਂ ਇੱਕ ਲੈ ਆਈਏ, ਅਸੀਂ ਆਖਣਾ ਛੇਤੀ ਨਾਲ ਵਿਕ ਜੇ, ਭਾਵੇਂ ਘਾਟੇ ਨਾ ਭਾਵੇਂ ਵਾਧੇ ਨਾ, ਕਿਉਂਕਿ ਸਾਨੂੰ ਵਪਾਰ ਲੈਣੇ ਆ ਨਾ, ਸਾਨੂੰ ਚਸਕਾ ਪਿਆ ਫਿਰਨ ਦਾ।
ਬਸ ਬਸ ਵੇਖ ਜੇ ਸਹੀ ਸੇ। ਬਿਲਕੁਲ ਜੀ। ਹਾਂ ਜੀ, ਹਾਂ।
ਅਸੀਂ ਕਦੀ ਘਾਟੇ ਵਾਧੇ ਵੱਲ ਨਹੀਂ ਵਹਿੰਦੇ। ਬਾਕੀ ਸੰਦੀਪ ਜੀ ਗੱਲਾਂ ਬਾਤਾਂ ਤੇ ਚਲੋ ਚੱਲੀ ਜਾਣੀਆਂ, ਤੂੰ ਵੀ ਕੋਈ ਸੁਣਾ ਲਿਆ ਕਰ। ਤੂੰ ਅੱਜ ਤੇ ਵੈਸੇ ਬੈਟਰੀ ਫੁੱਲ ਆ, ਅਜੇ ਬੈਟਰੀ ਖਤਮ ਨਹੀਂ ਹੋਈ। ਮੇਰੇ ਕੋਲ ਆ ਕੇ ਸੁਣਦਾ ਰਹਿੰਦਾ, ਪਤਾ ਨਹੀਂ ਸੁਣ ਕੇ ਵੀ ਰਹਿੰਦਾ, ਸ਼ਾਂਤ ਹੋ ਜਾਂਦਾ।
ਨਹੀਂ ਨਹੀਂ,
ਬੰਦੇ ਕਈ ਕਹਿੰਦੇ ਹੁੰਦੇ ਫੌਜੀ ਸਾਹਿਬ ਨੂੰ ਮੌਕਾ ਨਹੀਂ ਦਿੰਦਾ। ਹੈਂ?
ਚਲੋ ਇੱਕ ਹੀ ਗੱਲ ਹੁੰਦੀ ਜੀ।
ਹਾਂ, ਸ਼ੁਗਲ ਮੇਲਾ ਚੱਲਦਾ ਰਹਿੰਦਾ। ਬਾਕੀ ਸੰਦੀਪ ਸਿੰਘ ਗੱਲਾਂ ਹੁਣ ਅੱਜ ਤੇ ਵੈਸੇ ਵੀ ਚਲੋ ਮਹਾਰਾਜ ਦੀ ਬੜੀ ਕਿਰਪਾ ਹੈਗੀ ਆ, ਤੇ ਹੁਣ ਸਾਰੇ ਵੀਰ ਆਪੋ ਆਪਣਾ ਫਸਲਵਾੜੀ ਬੀਜੋ ਤੇ ਕੰਮ ਕਾਰ ਕਰੋ।
ਬਸ ਜੀ, ਬਸ ਬਸ ਬਸ।
ਕੰਮ ਕਾਰ ਇਹ ਵੀ ਜਿਹੜੀ ਆਪਾਂ ਬੀਜਾਂਗੇ ਉਹੀ ਖਾਣੀ ਆ, ਹੈਂ।
ਉਹੀ ਗੱਲ ਹੈ, ਬਿਲਕੁਲ ਬਿਲਕੁਲ ਜੀ।
ਜੇ ਆਪਾਂ ਬੀਜਾਂਗੇ ਨਾ ਤੇ ਖਾਣੀ ਕਿੱਥੋਂ? ਤੇ ਪ੍ਰਮਾਤਮਾ ਵੀ ਨਾਲ ਹੀ ਰਵੇ। ਜਿੱਦਾਂ ਹੁਣ ਮੌਸਮ ਵਧੀਆ ਵਾ, ਇਦਾਂ ਹੀ ਪੱਕੇ ਦੀ ਤੱਕ ਵਧੀਆ ਹੀ ਰੱਖੇ।
ਚਲੋ ਵਧੀਆ ਜੀ।
ਕਦੀ ਆ ਗਿਆ ਕਦੀ ਚੱਲ ਗਿਆ, ਚਲੋ ਇਹਦੇ ਨਾਲ ਮਜ਼ਾ ਜਿਹਾ ਬਣਿਆ ਰਹਿੰਦਾ।
ਬਿਲਕੁਲ।
ਬਾਕੀ ਸੰਦੀਪ ਜੀ ਪਿੰਡ ਆਪਣਾ ਫੇਰ ਦੱਸ ਦਈਏ ਇੱਕ ਵਾਰੀ ਐਡਰੈਸ।
ਹਾਂਜੀ।
ਪਿੰਡ ਥਰੀਏਵਾਲ, ਮਜੀਠੇ ਹਲਕੇ 'ਚ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ। ਮੋਬਾਈਲ ਨੰਬਰ 98141787121। ਤੇ ਬਾਕੀ ਜਿਹੜਾ ਭੈਣ ਭਰਾ ਮੂੰਹ ਸੜੀ ਕਢਾਉਣ ਵਾਲਾ ਵਾ ਜਾਂ ਕੋਈ ਭੈਣ ਭਰਾ ਫੋਨ ਕਰਦਾ, ਹੁਣ ਬਹੁਤ ਦਿਨ ਬਿਜੀ ਆ, ਰਿਕਵੈਸਟ ਹੀ ਆ, ਭਾਵੇਂ ਮੇਰੇ ਕੋਲ ਕਿਰਾਇਆ ਲੈ ਲਓ, ਕੋਸ਼ਿਸ਼ ਕਰਿਆ ਕਰੋ ਮਹੀਂ ਇੱਥੇ ਲੈ ਆਓ, ਗਾਈ ਇੱਥੇ ਲੈ ਆਓ, ਆਪਾਂ ਕੱਢ ਦਾਂਗੇ, ਮੂੰਹ ਸੜੀ ਦੀ ਕੋਈ ਪ੍ਰੋਬਲਮ ਨਹੀਂ। ਬਾਕੀ ਹੋਰ ਵੀ ਕੋਈ ਮਾੜੀ ਮੋਟੀ ਬਿਮਾਰੀ ਸ਼ਮਾਰੀ ਹੁੰਦੀ ਆ, ਆਪਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਟੀਕੇ ਟਾਕਾ ਦੱਸ ਦਈਦਾ, ਜੇ ਕਿਸੇ ਨੇ ਭੈਣ ਭਰਾ ਨੇ ਕੋਈ ਮਾੜਾ ਮੋਟਾ ਨੁਕਸੇ ਤੇ ਪੁੱਛ ਵੀ ਸਕਦਾ। ਪਰ ਹੁਣ 2-4 ਦਿਨ ਤੈਨੂੰ ਪਤਾ ਥੋੜ੍ਹੀ ਜਿਹੀ ਮੁਸ਼ਕਲ ਹੋਣੀ ਆ ਵੀ ਆਪਾਂ ਮਿਲਣਾ ਘੱਟ ਆ।
ਹਾਂ, ਨਹੀਂ ਦਿੱਕਤ ਹੈ ਜੀ। ਬਿਲਕੁਲ।
ਬਾਕੀ ਮਾਲ ਵਧੀਆ ਵਾ ਤੇ ਕੁਛ ਮੇਰਾ ਮਾਲ ਵਿੱਚ ਘਰ ਦਾ ਵੀ ਆ, ਜਿਹੜਾ ਖੜੂਗਾ ਯਾਦ ਕਰੂਗਾ।
ਹਾਂਜੀ।
ਇਸ ਵਾਰ ਤੇ ਚਲੋ ਭਾਅ ਵੀ ਅਸੀਂ ਸਮਝ ਲਾ ਵੀ ਲਈਆਂ ਵਾਲਾ ਹੀ ਲਾਤਾ ਵੀ ਯਾਰ ਇਹ ਵੀ ਰਕਮ ਸਿੱਧੀ ਕਰ ਲਈਏ, ਹੁਣ ਅਸੀਂ 10 ਦਿਨ ਕੰਮ ਤੇ ਲੱਗ ਜਾਣਾ ਤੇ ਇਹ ਚੱਲ ਮਾਲ ਆਪੋ ਆਪਣੇ ਘਰੇ ਚੱਲ ਜੇ, ਜਾ ਕੇ ਕੋਈ ਦੁੱਧ ਪੀਵੇ ਤੇ ਕੋਈ ਇਹਨੂੰ ਬੋਲਾ ਪੀਵੇ, ਠੀਕ ਨੀ?
ਵਾਹ ਜੀ, ਬਸ ਬਸ। ਹਾਂਜੀ। ਬਸ।
ਕਿਉਂਕਿ ਜਿਹੜੀਆਂ ਸੂਣ ਵਾਲੀਆਂ ਹੁਣ ਸੂਈਆਂ ਦਾ ਤੇ ਕੋਈ ਕਵੇ ਬੋਲਾ, ਕਈ ਕਹਿੰਦੇ ਬੋਲਾ, ਬੋਲਾ ਤੇ ਦੂਜੇ ਕੁ ਦਿਨ ਵੈਸੇ ਖਤਮ ਹੋ ਜਾਂਦਾ।
ਬਿਲਕੁਲ। ਨਹੀਂ ਨਹੀਂ। ਹਾਂਜੀ।
ਹਾਂ, ਗਾਂ ਦੁੱਧ ਤੇ ਚੜ੍ਹਦੇ ਆ 15 ਦਿਨ ਲੈ ਜਾਂਦੀ ਆ ਬੋਲਾ।
ਹਾਂ, ਲੈ ਲੈ ਜੀ।
ਅੱਜ ਕੱਲ੍ਹ ਤੇ ਗਰਮੀ ਆ, ਦੂਸਰੇ ਦਿਨ ਹੀ ਖਤਮ ਹੋਇਆ ਹੁੰਦਾ।
ਹਾਂ, ਦੂਜੇ।
ਹੁਣ ਜਿਹੜੀ ਸੂਣੀਆਂ ਨਾ ਦੋ, ਇਹਨਾਂ ਦਾ ਜਾਂਦੇ ਆ ਬੋਲਾ ਖਾਇਓ ਤੇ ਜਾਂ ਉਹ ਵੱਛੀ ਤੇ ਜਰਸੀ ਦਾ ਬੋਲਾ ਖਾਇਓ।
ਹਾਂਜੀ।
ਤੇ ਜਰਸੀਆਂ ਜੁਰਸੀਆਂ ਤੇ ਲੱਭਦੀਆਂ ਨਹੀਂ ਸੰਦੀਪ ਸਿੰਘ, ਜਰਸੀ ਦੀ ਬਹੁਤ ਡਿਮਾਂਡ ਆ।
<laughs> ਚਲੋ। ਬਿਲਕੁਲ
ਤੇ ਅਸੀਂ ਹੁਣ ਮਜਬੂਰੀ ਆ ਵੀ ਫਿਰ ਕੇ ਕਿਤੇ ਲੱਭੀਆਂ ਤੇ ਉਹ ਵੀ ਐਂ ਜਾਂਦੀ ਛੁੱਲ ਛਰਲੀ ਹੋਈ ਨਹੀਂ। ਤੇ ਬੰਦੇ ਬੜੇ ਫੋਨ ਕਰਦੇ ਭੈਣ ਭਰਾ, ਜਰਸੀ ਹੈਗੀ, ਸਾਹੀਵਾਲ ਹੈਗੀ, ਜਿੰਨੀ ਕੁ ਤੁਹਾਨੂੰ ਪਤਾ ਜਿੱਦਾਂ ਦਾ ਮਾਲ ਮਿਲਿਆ ਉਹੋ ਜਿਹਾ ਲਿਆਉਣਾ ਪੈਣਾ।
ਬਿਲਕੁਲ, ਹਾਂਜੀ। ਹੂੰ। ਬਿਲਕੁਲ ਬਾਈ ਜੀ, ਬਿਲਕੁਲ।
ਹੁਣ ਇਹ ਤਾਂ ਨਹੀਂ ਹੈ ਵੀ ਮੈਂ ਟਿੱਕ ਟਿੱਕੀ ਆ, ਮੈਂ ਇੱਕੋ ਹੀ ਸਾਹੀਵਾਲ ਹੀ ਲਿਆਉਣੀ ਆ ਜਾਂ ਮੈਂ ਉਹ ਲੱਭਾਂਗਾ, ਨਹੀਂ ਲੱਭਦਾ ਕਿਸੇ ਵੇਲੇ ਮਾਲ।
ਹਾਂ। ਨਹੀਂ ਨਹੀਂ ਲੱਭਦਾ।
ਤੇ ਜੇ ਰਾਜਸਥਾਨ ਵੱਲੋਂ ਜਾ ਕੇ ਲਿਆਓ, ਮਾਲ ਮਹਿੰਗਾ ਬੜਾ ਹੈ, ਉਹ ਫਿਰ ਵਿਕਦਾ ਨਹੀਂ।
ਮਹਿੰਗਾ ਮਹਿੰਗਾ ਉਹਦਾ ਮਹਿੰਗਾ ਬਹੁਤ ਹੈ ਜੀ। ਨਹੀਂ ਵਿਕਦਾ ਜੀ।
ਤੈਨੂੰ ਪਤਾ ਇੱਥੇ ਹਰ ਬੰਦਾ ਭਾਅ ਲੱਭਦਾ, ਭਾਅ ਹੀ ਵਿਕਣਾ ਵਾ, ਨਿਰਾ ਮਾਲ ਨਹੀਂ ਵਿਕ ਜਾਣਾ।
ਨਹੀਂ ਪਤਾ।
ਨਾ ਮੇਰਾ ਚਿਹਰਾ ਹੀ ਵਿਕ ਜਾਣਾ ਵੀ ਹਰਪ੍ਰੀਤ ਸਿੰਘ ਦਾ ਜਾਂ ਸੰਦੀਪ ਸਿੰਘ ਦਾ ਚਿਹਰਾ ਨਹੀਂ ਵਿਕ ਜਾਣਾ, ਸਾਡਾ ਭਾਅ ਵਿਕਣਾ।
ਬਿਲਕੁਲ ਬਿਲਕੁਲ। ਠੀਕ ਆ। ਪਾ ਪਾ ਬਿਲਕੁਲ ਬਿਲਕੁਲ।
ਸਾਡੇ ਵੱਲ ਨਹੀਂ ਕਿਸੇ ਨੇ ਵੇਖਣਾ। ਸਾਡੇ ਵੱਲ ਤੇ ਚਲੋ ਪਿਆਰ ਨਾਲ ਜਿਹੜੇ ਭੈਣ ਭਰਾ ਪਿਆਰ ਕਰਦੇ ਨੇ। ਹੁਣ ਜੇ ਕੋਈ ਨਾਂ ਲੈਣ ਡਈ ਇੱਕ ਨਾ, ਮੈਂ ਸੱਚ ਗੱਲ ਕਰਨੀ ਸੀ, ਇੱਕ ਭਰਾ ਵਾ, ਮੈਨੂੰ ਨਹੀਂ ਪਤਾ ਕੌਣ ਆ, ਮੈਂ ਤੈਨੂੰ ਇੱਕ ਚੀਜ਼ ਵਿਖਾਉਂਦਾ।
ਹਾਂਜੀ।
ਉਹ ਬੰਦੇ ਨੂੰ ਆਪਣੇ ਨਾਲ ਜੁੜੇ ਨੂੰ ਸਾਲ ਕੁ ਹੋ ਗਿਆ ਹੋਣਾ, ਮੈਂ ਨਹੀਂ ਜਾਣਦਾ ਉਹਨਾਂ ਨੂੰ। ਇੱਥੇ ਦੇਖਣਾ ਤੈਨੂੰ ਕਿੰਨਾ ਕੁ ਪਿਆਰ ਹੋਊਗਾ। ਸਵੇਰੇ ਉਹਨੇ ਬਾਹਰ ਆ ਬੰਦਾ ਵੇ, ਨੰਬਰ ਬਾਹਰ ਦਾ, ਜਿੰਨੇ ਮਰਜ਼ੀ ਚੱਕ ਲਾ, ਉਹਨੇ ਸਵੇਰੇ ਮੈਨੂੰ ਹੁਕਮਨਾਮਾ ਭੇਜਣਾ ਦਰਬਾਰ ਸਾਹਿਬ ਦਾ ਤੇ ਮੈਂ ਇਹ ਫਾਰਵਰਡ ਕਰਨਾ ਜਾਂ ਸਟੇਟਸ ਲਾ ਲੈਣਾ।
ਹੂੰ। ਹਾਂਜੀ। ਹਾਂ। ਹਾਂਜੀ ਹਾਂਜੀ।
ਕਿੰਨਾ ਕੁ ਪਿਆਰ ਹੋਊਗਾ। ਇਹ ਬੰਦੇ ਦਾ ਨੰਬਰ ਐਂਡ ਤੇ ਹੈਗਾ ਵਾ 8902।
ਬਾਹਰ ਇਟਲੀ ਦਾ।
ਬਾਹਰ ਦਾ ਨੰਬਰ ਆ, ਪਲੱਸ ਇਟਲੀ ਦਾ ਨੰਬਰ ਆ, ਬੰਦਾ ਕੋਈ ਚਲੋ ਆਪਣਾ ਪ੍ਰੇਮੀ ਆ।
ਹਾਂਜੀ।
ਹੁਣ ਇੱਥੇ ਭੈਣ ਭਰਾ ਵੇ ਫੋਨ ਤੇ ਕਈ ਕਹਿੰਦੇ ਜੀ ਇਹ ਝੂਠ ਹੀ ਮਾਰੀ ਜਾਂਦੇ ਆਉਣ ਜੋ ਆਵੇ। ਸਤਿ ਸ੍ਰੀ ਅਕਾਲ ਵੀਰ ਜੀ, ਹੁਣ ਮੈਂ ਛੁੱਟੀ ਆ ਰਿਹਾ ਤੇ ਪਰਸੋਂ ਆਪਾਂ ਗਾਂ ਲੈਣੀ ਸਾਹੀਵਾਲ ਕੋਈ ਵਧੀਆ ਜੀ। ਮਤਲਬ ਇਦਾਂ ਦੇ ਭੈਣ ਭਰਾ ਜਿਹੜੇ ਪਹਿਲਾਂ ਬੁਕਿੰਗ ਕਰਕੇ ਬੈਠੇ ਜੇ ਯਾਰ, ਉਹ ਮੇਰੇ ਨਾਲ ਪਿਆਰ ਕਰਦੇ, ਬਾਹਰੋਂ ਆਉਣਾ ਅਜੇ ਉਹਨਾਂ, ਤੇ ਉਹ ਕਹਿੰਦੇ ਜੀ ਅਸੀਂ ਆਉਣ ਡੇ ਤੇ ਸਾਹੀਵਾਲ ਅਸੀਂ ਗਾਂ ਲੈਣੀ, ਤੇ ਚਲੋ ਆਵੇ ਜ਼ਰੂਰ, ਜੇ ਮੇਰੇ ਕੋਲ ਨਾ ਆਈ ਤੇ ਮੈਂ ਕਿਤੋਂ ਲੈ ਦੂੰ ਭਰਾ, ਕਿਉਂਕਿ ਮੈਂ ਚਾਹੁੰਦਾ ਹੁੰਦਾ ਵੀ ਜਿਹੜਾ ਆਇਆ ਉਹਨੂੰ ਗੇੜਾ ਨਾ ਪਵੇ।
ਨਾ ਫਿਰ ਤਾਂ ਹੀ ਤਾਂ ਹੀ ਹੈ ਜੀ। ਬਿਲਕੁਲ ਜੀ। ਮਿਲ ਬਿਲਕੁਲ ਜੀ।
ਬਾਕੀ ਗੱਲਾਂ ਬਾਤਾਂ ਠੀਕ ਹੈ ਜੀ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਤਾਂ ਬਾਈ।